ਆਈ ਭਾਈ ਮੇਰਾ ਫੋਨ ਪਿਆ ਤੇ 10 ਕੁ ਵਜੇ ਹੋ ਗਈ ਟੂ ਟੂ, ਮੈਸੇਜ ਆ ਗਿਆ। ਉਹ ਮਰਨਾ ਚਾਰਜ ਤੇ ਲਾਇਆ ਪਿਆ ਸੀ ਇੱਧਰਲੇ ਪਾਸੇ।
ਅੱਛਾ, ਫੋਨ।
ਉਹ ਤਾਂ 10 ਵਜੇ ਗਰਮ ਹੋ ਗਈ।
ਹਾਂ।
ਕਹਿੰਦੀ ਆ ਕਿਹੜੀ ਕੁੱਤੀ ਤੈਨੂੰ ਬਿਊਟੀਫੁੱਲ ਲਿਖੀ ਜਾਂਦੀ ਹੈ। ਮੈਂ ਵੀ ਹੈਰਾਨ ਸਾਲਾ 10 ਵਜੇ ਮੈਨੂੰ ਯਾਰ, ਮੈਂ ਤਾਂ ਹੈ ਵੀ ਨਹੀਂ ਬਿਊਟੀਫੁੱਲ, ਕੌਣ ਕਹਿੰਦਾ? ਮੈਂ ਤਾਂ ਹੈ ਵੀ ਨਹੀਂ ਸੋਹਣਾ ਯਾਰ, ਇਹ ਕਿਹੜਾ ਕਹੀ ਜਾਂਦਾ? ਮੈਂ ਕਿਹਾ ਇਹਦੇ ਤਾਂ ਪੰਪਾਂ ਨੇ ਪਰ ਮੈਨੂੰ ਮਰਾ ਦੇਣਾ। ਮੈਂ ਡਰਦਾ ਡਰਦਾ ਫੋਨ ਕੋਲੇ ਗਿਆ, ਜਦੋਂ ਮੈਂ ਦੇਖਿਆ ਮੈਂ ਉਹ ਛੱਡੀ ਕੰਨ ਤੇ। ਮੈਨੂੰ ਕਹਿੰਦੀ ਉੱਤੋਂ ਦੀ ਤੂੰ ਰੋਹ ਪਾਉਣਾ। ਮੈਂ ਕਿਹਾ ਧਿਆਨ ਨਾਲ ਪਰ ਬੈਟਰੀ ਫੁੱਲ ਹੈ, ਚਾਰਜ ਤੇ ਲੱਗਿਆ ਸੀ।
ਹਾਂ।
ਉਹ ਬਿਊਟੀਫੁੱਲ ਹੀ ਕਹੀ ਜਾਂਦੀ। ਉਹ ਮੈਂ ਕਿਹਾ ਬੈਟਰੀ ਫੁੱਲ ਆ ਭਲਗੇ ਲੋਕੇ।
ਬੈਟਰੀ ਫੁੱਲ।
ਉਹ ਮੈਂ ਕਈ ਵਾਰੀ ਸ਼ੱਕ ਪੈ ਜਾਂਦੀ।
ਹਾਂ। ਹਾਂ।
ਕੋਈ ਬੰਦਾ ਸੀ, ਰੀਅਲ ਕਹਾਣੀ ਹੈ ਵੈਸੇ ਤਾਂ।
ਹੂੰ। ਅੱਛਾ ਜੀ।
ਤੇ ਕਿਉਂਕਿ ਕਿਸੇ ਦਾ ਆਪਾਂ ਨਾਂ ਨਹੀਂ ਲੈ ਸਕਦੇ। ਕੋਈ ਬੰਦਾ ਸੀ ਇਦਾਂ ਦਾ ਕਿ ਉਹਨੂੰ ਬੰਦੇ ਕੁੱਟਣ ਜਾ ਪਏ।
ਅੱਛਾ ਜੀ।
ਬੰਦਿਆਂ ਨੇ ਕੁੱਟਿਆ।
ਅੱਛਾ ਜੀ।
ਗੱਲ ਥਾਣੇ ਪਹੁੰਚ ਗਈ।
ਹਾਂਜੀ।
ਰਾਜੀਨਾਮੇ ਤੇ ਪਹੁੰਚ ਗਈ।
ਹਾਂਜੀ।
ਉੱਥੇ ਥਾਣੇਦਾਰ ਨੇ ਪੁੱਛਿਆ ਵੀ ਵਾਕਿਆ ਕਿੱਦਾਂ ਹੋਇਆ ਜੀ?
ਹੂੰ।
ਜਿਹੜਾ ਵਾਕਿਆ ਵਾਲਾ ਬੰਦਾ ਉਹ ਵਾਕਿਆ ਸੁਣਾ ਰਿਹਾ।
ਹੂੰ।
ਕਹਿੰਦਾ ਜੀ ਮੈਂ ਤਾਂ ਧਿਆਨ ਨਾਲ ਆਪਣਾ ਕੰਮ ਕਰ ਰਿਹਾ ਸੀ ਦੁਕਾਨ ਦੇ ਅੰਦਰ, ਬੰਦੇ ਆਏ, ਜਦੋਂ ਪਹਿਲਾ ਲੱਫੜ ਮਾਰਿਆ ਕਹਿੰਦਾ ਮੈਂ ਕਿਹਾ ਕੋਈ ਮਜ਼ਾਕ ਕਰਦਾ।
ਹੂੰ। ਹੂੰ। ਹਾਂ।
ਜਦੋਂ ਕਹਿੰਦਾ ਦੂਜਾ ਮਾਰਿਆ ਕਹਿੰਦਾ ਮੈਂ ਕਿਹਾ ਕੋਈ ਗੱਲ ਹੈ।
ਗੱਲ। ਅੱਛਾ ਜੀ।
ਜਦੋਂ ਕਹਿੰਦਾ ਤੀਜਾ ਮਾਰਿਆ ਕਹਿੰਦਾ ਮੈਂ ਕਿਹਾ ਵੀ ਕੁੱਟਣ ਆਏ।
ਹਾਂ।
ਕਹਿੰਦਾ ਜਦੋਂ ਤੀਜਾ ਮਾਰਿਆ ਕਹਿੰਦਾ ਮੈਂ ਕਿਹਾ ਵੀ ਕੁੱਟਣ ਆਏ।
ਅੱਛਾ ਜੀ।
ਬਸ ਜਦੋਂ ਫਿਰ ਚੌਥਾ ਵੱਜਿਆ ਜੀ, ਉਦੋਂ ਬਾਅਦ ਤਾਂ ਮੈਂ ਸੋਚਣ ਦਾ ਮੌਕਾ ਹੀ ਨਹੀਂ ਮਿਲਿਆ।
ਹਾਂ।
ਉਦੋਂ ਬਾਅਦ ਕਹਿੰਦੇ ਫਿਰ ਕੀ ਸੋਚਿਆ, ਕੀ ਕਿਹਾ ਤੂੰ? ਕਹਿੰਦਾ ਕਹਿਣ ਦਾ ਮੌਕਾ ਹੀ ਨਹੀਂ।
ਹਾਂ।
ਬਸ ਫਿਰ ਤਾਂ ਕਹਿੰਦਾ ਗੜਿਆਂ ਵਾਂਗੂ ਪੈਣ ਆਏ।
ਹਾਂ।
ਤੁਸੀਂ ਹਿਸਾਬ ਲਾ ਲਓ ਜੀ, ਕਹਿੰਦਾ ਪਰਸੋਂ ਫਿਰ ਗੜੇ ਆਏ ਸੀ ਨਾ, ਕਹਿੰਦਾ ਮਤਲਬ ਮੈਂ ਅੰਦਰ ਵੜ ਗਿਆ, ਮੇਰੀਆਂ ਲੱਤਾਂ ਕੰਬਣ ਲੱਗ ਗਈਆਂ, ਮੈਨੂੰ ਗੜੇ ਨਾ ਦਿਸਣ, ਮੈਨੂੰ ਐਂ ਲੱਗਣ ਵੀ ਮੇਰੇ ਪੈਂਦੇ।
ਹਾਂ। ਹਾਂ।
ਐਡੀ ਭੈੜੀ ਹੋਈ ਕਹਿੰਦਾ। ਹਾਂ, ਦੱਸਣ ਦਾ ਤਰੀਕਾ ਦੇਖੋ ਅਨੋਖਾ।
ਹਾਂ। ਅਨੋਖਾ।
ਮਤਲਬ ਹੁਣ ਉਹ ਐਂ ਡਰਦਾ ਜਿਵੇਂ ਉਹ ਬਾਣੀਏ ਵਾਲੀ ਗੱਲ ਸੀ ਨਾ।
ਹਾਂ।
ਉਹ ਕਹਿੰਦਾ ਵੀ ਇੱਕ ਬਾਣੀਆ ਸੀਗਾ ਤੇ ਉਹਨੇ ਪੈਸੇ ਲੈਣੇ ਸੀ ਜੱਟ ਤੋਂ।
ਹੂੰ। ਹੂੰ।
ਨਿੱਤ ਹੀ ਕਹਦਾ ਕਰੇ ਜੱਟ ਨੂੰ, ਦੰਨਾ ਕਿ ਕਰਾਂ ਕਾਰਵਾਈ, ਦੰਨਾ ਕਿ ਕਰਾਂ ਕਾਰਵਾਈ।
ਅੱਛਾ ਜੀ। ਹੂੰ। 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 ਹੂੰ।
ਉਹ ਕਹਿੰਦਾ ਸੇਠਾ ਹਨੇਰੇ ਜਿਹੇ ਹੋਏ ਆ ਜੀ, ਅੱਜ ਲੈ ਗਈ।
ਹਾਂ।
ਚਵਾਰੇ 'ਚ ਚੜਾ ਲਿਆ ਸੇਠ।
ਹਾਂ।
ਢੋਲ ਵਾਲਾ ਸੱਦ ਲਿਆ।
ਅੱਛਾ ਜੀ।
ਕਹਿੰਦਾ ਵੀ ਚੀਕ ਨਹੀਂ ਸੁਣਨੀ ਚਾਹੀਦੀ, ਢੋਲ ਵਜਾਉਣਾ ਤੁਸੀਂ।
ਹਾਂ।
ਬਾਈ ਜੀ ਉਹਨਾਂ ਨੇ ਢੋਲ ਚੱਕਤਾ, ਦੇ ਦੰਗੜ ਤੈਂ ਦੰਗੜ ਤੈਂ, ਅੰਦਰ ਉਹਦੇ ਉਹ ਪੈਪ ਫੇਰਿਆ ਉਹਨਾਂ ਨੇ, ਉਹ ਪੈਪ ਫੇਰਿਆ। ਉਸੇ ਆਸਮਾਨ ਕਹਿੰਦਾ ਵੀ ਵੀਰ ਨੂੰ ਮੰਨਦਾ ਅੱਜ ਵੀਰਵਾਰ ਹੈ ਵੀ ਤਾਂ ਢੋਲ ਵੱਜ ਰਿਹਾ, ਇਹਨਾਂ ਨੇ ਰੋਟ ਲਾਇਆ, ਐ ਨਹੀਂ ਪਤਾ ਵੀ ਲਾਲੇ ਦਾ ਰੋਟ ਲਾਈ ਬੈਠੇ।
ਤਾਂ ਢੋਲ ਵੱਜ ਰਿਹਾ। ਲਾਲੇ ਦਾ ਕੱਢੀ ਜਾਂਦੇ ਆ।
ਠੀਕ ਹੈ। ਉਹ ਬਾਈ ਸ਼ਰਤ ਆ, ਸਾਰੀਆਂ ਬਈਆਂ ਬੁਈਆਂ ਫੜਾ ਲਈਆਂ।
ਹਾਂ।
ਉਹ ਕਹਿੰਦਾ ਵੀ ਜਿਵੇਂ ਮਰਜ਼ੀ ਕਰ ਲਓ ਬੱਚਿਆਂ ਵਾਲਿਓ, ਖਹਿੜਾ ਛੱਡੋ, ਪੈਸਾ ਨਹੀਂ ਮੰਗਦਾ, ਸ਼ਰਤ ਆ।
ਹਾਂ। ਹਾਂ। ਅੱਛਾ ਜੀ।
ਤੇ ਇੱਕ ਦਿਨ ਪਿੰਡ ਚ ਆ ਗਈ ਬਰਾਤ।
ਹੂੰ।
ਤੇ ਢੋਲ ਵੱਜੀ ਜਾਵੇ ਤੇ ਉਹਦਾ ਪੋਤਾ ਕਹਿੰਦਾ, ਬਾਪੂ ਬਾਪੂ, ਟਾਈਮ ਹੁਣ ਬਾਹਲਾ ਹੋ ਗਿਆ ਸੀ। ਕਹਿੰਦਾ, ਹਾਂ ਪੁੱਤ। ਕਹਿੰਦਾ, ਆ ਜਾ ਚੱਲੀਏ। ਕਹਿੰਦਾ, ਉਹਦਾ ਢੋਲ ਵੱਜੀ ਜਾਂਦਾ, ਬਰਾਤ ਆਈ ਹੈ। ਕਹਿੰਦਾ, ਸਾਲਾ ਬਰਾਤ ਦਾ, ਕਹਿੰਦਾ ਹਿਸਾਬ ਹੁੰਦਾ ਕਿਸੇ ਦਾ। ਹੈਂ? ਕਹਿੰਦਾ, ਹਿਸਾਬ ਹੁੰਦਾ ਕਿਸੇ ਦਾ, ਬਰਾਤ ਨਹੀਂ ਆਈ ਪੁੱਤ, ਬਹਿ ਜਾ ਟਿਕ ਕੇ।
ਅੱਛਾ।
ਵੀ ਮਤਲਬ ਇੰਨਾ ਡਰ ਜਾਂਦਾ ਬੰਦਾ, ਹਕੀਕਤ ਹੈ ਇਹ।